ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਨਾ ਭੈਣ ਦੀ ਫੁੱਦੀ ਪਾਈਪ ਲਾਈਨ ਪਾਉਣੇ ਆ। ਹੱਗਣੀ ਆ ਇੱਥੇ।
ਕੁਸੀ ਹੈ ਜੇ ਸਾਰੀ ਪੱਟਤੀ ਉਦੋਂ ਦੇਉ, ਰੁਪਈਆ ਨਹੀਂ ਦਿੰਦਾ ਤੂੰ ਪਹਿਲਾਂ।
ਚਲ ਉਹਦੇ ਹੀ ਨਹੀਂ, ਰਾਤ ਨੂੰ ਦਾ ਬਟੂਆ ਕੱਢ ਭੈਣ ਦੇ ਲੈਣਾ।
ਹੋਣਗੇ ਇਹਦੇ ਕੋਲ।
ਤੁਹਾਡਾ ਕੀ ਹੈ, ਲੈ ਕੇ ਰੁਪਈਏ ਟੱਪ ਜਾਊ, ਉਹਦੇ ਵਿਚਾਲੇ ਛੱਡ ਜਾਊ।
ਉਹ ਕੋਈ ਨਹੀਂ ਪੜਾਉਣੇ, ਇੱਥੇ ਹੀ ਆ, ਅਸੀਂ ਕਿੱਧਰ ਜਾਣਾ, ਦੋ ਦਿਨ ਤੇਰੇ ਕੋਲ ਹੀ ਆ।
ਮੈਂ ਇੱਥੇ ਤੋਂ ਦੋ ਦਿਨ ਕੀ ਕਰਾਉਣਾ, ਖੂਹੀ ਪੱਟੋ ਤੇ ਤਾਂ ਜਾਓ।
ਨਹੀਂ ਕਹਿੰਦਾ ਕੰਮ ਨਿਬੇੜ ਕੇ ਜਾਵਾਂਗੇ। ਹੋਰ ਹੁਣ ਅਸੀਂ
ਇਹ ਤੇ ਪੱਥਰ ਵੀ ਧਰ ਕੇ ਹੀ ਜਾਵਾਂਗੇ ਬਾਬਾ।
ਆਪਣਾ ਰਿਸ਼ਤੇਦਾਰ ਕਬੂਤਰ ਤਾਂ ਨਹੀਂ ਹੋਣਾ ਬਾਜੀ ਵਾਲਾ ਕੋਈ ਆਪਣੇ?
ਹੈਗਾ।
ਜਈ ਯਾਰ ਮੁੰਡਾ ਭਾਈ।
ਤੂੰ ਕਬੂਤਰ ਕੀ ਕਰਨਾ ਯਾਰ, ਤੂੰ ਆਹ ਕੰਮ ਕਰ।
ਮੁੰਡਾ ਭਾਈ ਰਿਹਾੜ ਕਰਦਾ ਸੀ।
ਉਹ ਮੁੰਡਾ ਰਿਹਾੜ ਕਰਦਾ, ਉਹ ਮਰੀ ਜਾਣਾ।
ਓਏ ਨਹੀਂ, ਉਹ ਮੈਨੂੰ ਕਿਹਾ ਸੀ ਗਵਾਂਢੀਆਂ, ਯਮਨੂ ਦਾ ਮੁੰਡਾ ਨਹੀਂ, ਉਹ ਕਹਿੰਦਾ ਬਾਬਾ ਦੋ ਕਬੂਤਰਾਂ ਦੇ ਬੱਚੇ ਲਿਆ ਕੇ ਦੇ।
ਅੱਛਾ, ਤੂੰ ਗਾਂ ਦੀ ਗਾਂ ਸਾਈਆਂ ਕਰਾਉਣਾ।
ਗਾਂਜਾ ਆ ਯਾਰ।
ਐ ਕਰੀ।
ਹੈਂ?
ਬੱਚੇ ਹੈਗੇ ਪਰ ਬਾਲ ਨਹੀਂ ਆਏ ਹਜੇ।
ਛੋਟੇ ਹੋਣਗੇ ਹੈਂ?
ਹਾਂ।
ਬਾਜੀ ਤੇ ਛੱਡਣੇ ਆ।
ਬਾਜੀ ਵਾਲੇ ਆ।
ਦੂਜੇ ਲੋਟ ਭਕਾਈ ਮਾਰਦਾ ਇਹ।
ਦੂਜੇ ਲੋਟ ਤੋਂ।
ਉਹਨੂੰ ਕਹਿੰਦਾ।
ਹਾਏ ਫਿਰ ਜੇ ਰਿਸ਼ਤੇਦਾਰੀ ਕੰਮ ਕੀ ਬੋਲ ਤਾਂ ਸਿੱਧਾ ਕੁੜੀ ਚੋਦ ਤੂੰ।
ਇਹ
ਮੈਂ ਤੁਹਾਨੂੰ ਕੀ ਆਖਿਆ, ਸਿੱਧੀ ਬੋਲੀ ਨਾ।
ਕਿੱਧਰ ਬਾਲ?
ਬਾਲ ਨਹੀਂ ਆਏ ਨਾਲੇ ਹੋਰ।
ਓਏ ਆਹ ਦੇ ਖੁੱਡਾ ਖੋਲ ਕੇ ਦਿਖਾਣਾ, ਬੱਚੇ ਅੱਜ ਹੀ ਕੱਢੇ ਐ।
ਸਾਡੇ ਕੋਲੇ ਵਾਲਾਂ ਵਾਲੇ ਪੈਰਾਂ ਤੇ ਵੀ ਆ ਰਹੇ ਸਿੱਧੇ ਉਹ ਲੈ ਲੈ।
ਤੇ ਫਿਰ ਆਦੇ ਕੋਲੇ ਰੱਖ, ਮੈਂ ਕੀ ਕਰਾਉਣਾ, ਤੂੰ ਪੁੱਛਿਆ।
ਇਹ ਸਾਡੇ ਕੋਲ ਤਾਂ ਲੱਕੇ ਨੇ, ਬਾਜੀ ਵਾਲੇ ਕਹਿੰਦੇ ਆ।
ਹਾਂ, ਆਹ ਦੇ ਕੋਲੇ ਰੱਖ।
ਤੂੰ ਖਿੱਚੀ ਚੱਲ ਯਾਰ, ਤਾਂ ਗੱਲ ਨਹੀਂ ਲਾਉਂਦਾ।
ਹਾਂ, ਉਹ ਲਾਸ ਹੋਰ ਲਿਆ, ਮੈਂ ਘਟਦੀ ਤਾਂ ਨਹੀਂ।
ਬੈਠਾ ਹੀ ਕਰਦਾ ਇਹ ਆਪਣੇ ਕੋਲ।
ਹਜੇ ਚੱਲਣ ਦੇ ਤਾਂ ਸਹੀ ਕੰਮ ਯਾਰ, ਕਾਹਲ ਵਾਲੀ ਕਰਦਾ।
ਉਹ ਬੰਤ।
ਓ।
ਉਹ ਕੀ ਕਰੀ ਜਾਂਦਾ ਇਸ ਵੇਲੇ, ਰੌਲਾ ਪਾ ਰੱਖਿਆ?
ਓ ਬਾਪੂ, ਤੂੰ ਕਿੱਧਰ ਉੱਠ ਕੇ ਆ ਗਿਆ?
ਬੱਲੇ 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 ਬੱਲੇ, ਸਤਿਕਾਰਯੋਗ ਮਾਸਟਰ ਜੀ।
ਰੌਲਾ ਪਾ ਰੱਖਿਆ। ਉਹ ਆਹ ਕੌਣ ਆ ਓਏ?
ਸਤਿ ਸ੍ਰੀ ਅਕਾਲ ਜੀ।
ਇਹ ਚੰਦ ਹੈ।
ਉਹ ਪਰਾਂ ਚਾ ਮੁਸ਼ਕ ਮਰੀ ਨੇ ਭੈਣ ਦੀ ਮੁੰਡ ਦੇ ਨੇ ਬੀੜੀਆਂ।
ਸਤਿ ਸ੍ਰੀ ਅਕਾਲ ਜੀ।
ਠੀਕ ਆ।
ਓਏ ਕੋ ਚਿਬੜੀ ਨੇ
ਮਾਸੜਾ ਇੱਥੇ ਪਹਿਲਾਂ ਵੀ ਆ ਕੇ ਮੁੜ ਗਏ। ਦੋ ਦਿਨ ਹੋ ਗਏ ਬੰਤ ਕੋਲੇ ਆਏ ਸੀ ਪਹਿਲਾਂ।
ਦੇਖ ਲੈ ਬਾਪੂ, ਕੰਮ ਤੋਰਿਆ ਨੇ।
ਇਹ ਕੌਣ ਆ ਓਏ?
ਚੰਦ।
ਚੰਦ।
ਮਾਸੜਾ।
ਆਹ ਕੀ ਹਾਲ ਬਣਾ ਰੱਖਿਆ ਕੁੜੀ ਚੋਦਿਆ?
ਪਾਸੇ ਆਪਣਾ ਬਿਜ਼ਨਸ ਜਿਹਾ ਕਰ ਲਿਆ ਮਾਸੜਾ।
ਕਾਹਦਾ ਬਿਜ਼ਨਸ ਹੈ?
ਖੂਹੀਆਂ ਪੱਟਣ ਦਾ।
ਖੂਹੀਆਂ ਪੱਟਣ ਦਾ।
ਓਏ ਭੈਣ ਦੀ ਬੁੰਡ ਦੇਣੇ, ਇੱਥੋਂ ਵਗ ਜਾ, ਰਾਤ ਨੂੰ ਜਲੂਸ ਕੱਢਦਾ ਫਿਰਦਾ ਰਿਸ਼ਤੇਦਾਰੀਆਂ 'ਚ।
ਇਹ ਤਾਂ ਮਾਸੜਾ ਸਕੀਰੀ ਕਰਕੇ ਰਾਤ ਨੂੰ ਕੰਮ ਖਿੱਚਿਆ, ਨਹੀਂ ਤਾਂ ਟਾਈਮ ਹੀ ਹੈ ਨਹੀਂ ਸੀ।
ਨਾ।
ਉਹ ਰਾਤ ਨੂੰ ਖੂਹੀਆਂ ਪੱਟਦੇ ਹੁੰਦੇ?
ਨਾ ਜਲੂਸ ਕਾਹਦਾ ਬਾਬਾ, ਅਸੀਂ 300 ਚ ਫੁੱਟ ਪੱਟਦੇ ਆ, ਤੁਹਾਡੇ 150 ਚ ਪੱਟੀ, 120 ਨੂੰ ਪੱਟੀ ਇਹਨੇ। ਹਾਂ।
ਰੇਤੀ ਕੱਢ ਰੱਖੀ ਆ ਓਏ।
ਹੋਰ ਮਾਸੜਾ।
ਬਰੇਤੀ।
ਭੈਣ ਦੀ ਬੁੰਡ ਦੇ ਨੇ 12 ਵੱਜ ਗਏ ਜੇ 1.5 ਫੁੱਟ ਖੂਹੀ ਲੈ ਕੇ ਗਏ ਹੋ।
ਗੁੱਸਾ ਕਰੂ, ਦੋ ਵਾਰੀ ਆ ਕੇ ਮੁੜ ਕੇ, ਚੱਲ ਮਾਸੀ ਕੋਲੇ ਜਾਏ।
ਇਧਰੋਂ ਭੈਣ ਦੀ ਬੁੰਡ ਦੇ ਨਾਲ ਕੋਈ ਸੋਹਣਾ ਲੱਗੂ।
ਮਾਸੀ ਕੋਲੇ।
ਮਾਸੀ ਕੀ ਆਖੂ ਵੀ ਆਹ ਕੀ ਬਣਿਆ ਫਿਰਦਾ।
ਚਲੋ ਗੱਲ ਇੱਕ ਕਰਨ।
ਮੁੰਮਾ ਲੈਣਾ ਮਾਸੀ ਦਾ।
ਇਹ ਬੰਤ ਵੀ ਸਾਡਾ ਹੈਂਡ ਖੋਰਾ ਬਸ, ਜਿਹੜੀ ਹੈਂਡ ਫੜਦੇ ਰਾਤ ਨੂੰ ਕੁੜੀ ਚੋਦਾ ਗੜੀ ਦਾ ਖੂਹੀ ਪਟਾਉਣ।
ਉਹ ਬਾਪੂ ਕਹਿੰਦਾ ਦਿਨੇ ਟਾਈਮ ਨਹੀਂ, ਕਹਿੰਦਾ
ਟਾਈਮ ਨੂੰ ਦਿਨੇ ਕਿ ਬੁੰਡ ਦੇਣੀ ਹੈ ਤੁਸੀਂ।
ਮਾਸੜਾ ਪੱਟਣੀ ਨੇ ਉੱਤੇ ਬੈਠਾ ਚੱਕੜੇ ਵੇਲੇ ਪੱਟ ਕੇ ਆਏ ਪੱਟੋ, ਆਏ ਪੱਟੋ ਲਿਆ।
ਹਾਂ, ਇਹ
ਮੈਂ ਪੱਟਦੀ ਨਹੀਂ ਭੈਣ ਦੇ ਲੰਨੋ, ਮਰ ਜਾਓਗੇ ਮੈਨੂੰ ਲੱਗੂ ਖੂਹੀ ਚ ਧੋਰੇ।
ਨਾ ਇੱਥੇ ਬੈਠਾ ਹੀ ਕਰਦਾ ਯਾਰ ਇਹ।
ਆਪ ਤਾਂ ਆਖਿਆ ਕਿ ਕੋਲੇ ਬੈਠ, ਸਾਡੇ ਡਰ ਲੱਗਦਾ ਸਾਨੂੰ।
ਇਹਦਾ ਬੰਤ ਵੀ ਸਾਡਾ ਬਾਹਲਾ ਹਿੰਡ ਖੋਰਾ, ਜੇ ਰਾਤ ਨੂੰ ਕਹਤਾ ਰਾਤ ਨੂੰ ਮੈਸਾਂ ਨਵਾਊ।
ਹੋਰ ਮਾਸੜਾ ਦਾ
ਖੂਹੀ ਪਟਾ ਕੇ ਹੀ ਹਟੂ, ਇਹ ਨਹੀਂ ਖੜਾ ਛੱਡਦਾ ਸਾਡਾ।
ਉੱਤੇ ਸਮਾਂ
ਕਿੱਥੇ ਡਿੱਗ, 1.5 ਫੁੱਟ ਖੂਹੀ ਆ ਭੈਣ ਦਾ ਲੰਨਾ, ਕਾਹਦੀ ਡਿੱਗ ਡਿੱਗ ਪਈ।
ਆ ਬੈਠਾ ਤੇ ਰਿਸਕ ਗਈ ਮਸਾਂ।
ਤੋਰ ਦੇ ਇਹਨਾਂ ਨੂੰ, ਮਰ ਮਰ ਜਾਣਗੀਆਂ ਭੈਣ ਦੇ ਲੋੜਿਆ, ਸਿਰ ਪੈ ਜਾਣਗੀਆਂ ਆਪਣੇ।
ਮਸਾਂ।
ਮੈਂ ਤਾਂ ਆਪ ਆਖਿਆ ਜਾਓ ਪਰੇ, ਮੈਂ ਕਿਹਾ ਅਸੀਂ ਤਾਂ ਪਟਾਉਂਦੇ ਨਹੀਂ।
ਖਾਧਾ ਕੀ ਹੈ ਤੁਹਾਡਾ ਓਏ?
ਮਾਸੜਾ ਰਾਜੀ ਵਾਲਾ ਝੋਟੇ ਵਰਗਾ ਹੋ ਰਿਹਾ ਓਏ।
ਕਾਹਦੇ ਨਾਲ ਖੁਰਾਕਾਂ ਖਾਈ ਦੀਆਂ?
ਘਰ ਖਾਈਦਾ।
ਕੰਜਰ ਦੇ ਬੰਤ ਨਾਲ ਹੋਏ ਤਕੜਾ
ਨਸ਼ੀ ਪੁੱਛ ਲੈ ਮਾਸੜ ਨੂੰ ਕੀ ਇੱਕ ਮਾੜਾ ਮੋਟਾ ਹੋਇਆ।
ਮਾਸੜਾ ਪਿਆ ਨਹੀਂ ਕੋਈ ਚਮਚਾ?
ਹਾਂ।
ਉਹ ਬੱਲ ਕੇ ਦੋਨੇ ਪਿਓ ਪੁੱਤ ਇਸ ਕੰਮ ਤੇ ਹੋ ਰਹੇ
ਭੈਣ ਦੀ ਬੁੰਡ।
ਜਦੋਂ ਅਸੀਂ ਖਾਂਦੇ ਹੀ ਨਹੀਂ।
ਤੁਸੀਂ ਖਾ ਖਾ ਕੇ ਕਸਰਾ।
ਹਾਂ।
ਯਾਰ।
ਦੀਂਹਦਾ ਸਾਨੂੰ ਹੈ ਨਹੀਂ।
ਮਾਸੜਾ, ਹਾਂ, ਮਾਸੀ ਕੋਲ ਜਾ।
ਓਏ ਬੁੰਡ ਦੀ ਨਹੀਂ ਮਾਸੀ।
ਉਹ ਫਿਰ ਗੁੱਸਾ ਕਰੂ ਯਾਰ।
ਕੀ ਪਹਿਲਾਂ ਨਾ ਪਹਿਲਾਂ ਤੈਨੂੰ ਮਾਸੀ ਸਿਆਣੂਗੀ, ਮਾਸੀ ਕੋਲੇ, ਮਾਸੀ ਕੋਲੇ ਜਾਇਆ ਮੈਂ ਸਾਲਾ ਮਾਸੀ ਦਾ।
ਬੰਤ ਕਿਉਂ ਜਲੂਸ ਕਢਾਇਆ ਤੂੰ? ਸ਼ਰਮ ਮੰਨ ਲੈ, ਇਹਨਾਂ ਨੂੰ ਕਿੱਧਰ ਸੱਦਿਆ?
ਆ ਜਾਂਦਾ ਹੀ ਨਹੀਂ ਭਣੋਈਆ, ਆਖਿਆ ਮੈਂ ਤਾਂ ਵਗ ਜਾਓ।
ਬਾੜੇ ਆ।
ਨਹੀਂ, ਅੱਜ ਤਾਂ ਮਾਸੜਾ ਰਾਤ ਰਵਾਂਗੇ।
ਲੌੜਾ ਬਣਨ ਰਾਤ ਰਹਿ।
ਗੱਲ ਹੋਈ ਆ ਬਾਈ ਨਾਲ।
ਕਾਹਦੇ ਨਾਲ ਗੱਲ ਹੋਈ? ਇੱਥੇ ਉੱਥੇ ਨਾ ਰੱਖੀ, ਸਮਾਨ ਚੱਕ ਕੇ ਲੈ ਜਾਣਗੇ, ਮੈਂ ਤੈਨੂੰ ਦੱਸਿਆ ਇੱਥੋਂ ਸਾਰਾ।
ਨਾ ਨਾ।
ਹਾਂ, ਮੈਂ ਆ ਪਰਾਂ ਪੱਟੋ ਖੂਹੀ ਤੇ ਉਹਦੇ ਘਰ ਨੂੰ ਜਾਓ।
ਜਿਹੜੀ 5-10 ਫੁੱਟ ਪੱਟਦੇ ਨੇ, ਪਟਾ ਕੇ ਇਹਨਾਂ ਨੂੰ ਤੋਰ ਘਰ।
ਹਾਂ।
ਨਾ ਉਹ ਪਾਸੇ, ਨਾ ਉਹ ਪਾਸੇ।
ਸਾਡੇ 2 ਫੁੱਟ ਦੇ ਪੈਸੇ ਦਿਓ।
ਹਾਂ, ਅਸੀਂ ਜਾਈਏ।
2 ਫੁੱਟ ਦੇ।
ਆ ਖੋਲ ਲਾ ਮੂਹਰੇ ਹੋ ਕੇ ਲੈ। ਹਾਂ।
ਇਹ ਕਮਾਲ ਆ ਯਾਰ ਦੋਨੇ। ਹਾਂ।
ਦੀ ਬੁੰਡ ਦੇ ਨਾਲ 1.5 ਫੁੱਟ ਥਾਂ ਨਹੀਂ ਪੱਟੇ, ਤੂੰ ਪਹਿਲਾਂ ਰੁਪਈਏ ਦੇ ਦਈਏ।
ਇਹਦਾ ਮਾਸੜਾ ਖਿੱਚਤੀ ਗਈ।
ਕਾਹਦੇ ਨਾਲ ਖਿੱਚਤੀ? ਮੈਂ ਲਹੂ
ਆਹੋ, ਲਾ ਦਾਂਗੇ।
ਆਹੂ ਲਾ ਦਿਆਂਗੇ, ਵਾਹ ਓਏ ਮਾਸੜਾ ਤੇ।
ਆ ਕਿਹਦਾ ਮੁੰਡਾ ਨਾਲ ਲਈ ਫਿਰਦਾ ਓਏ?
ਇਹ ਤਾਂ ਲਿਆ ਜਾ ਬਾਬੇ ਨਾਲ ਮੇਰੀ ਬਾਹਲੀ।
ਬਾਹਲੀ।
ਇਹ ਕਿਹੜੇ ਪਿੰਡੋਂ ਆ?
ਇਹ ਵੀ ਵਿਆਹ ਤਾ।
ਇਹ ਤਾਂ ਚੜ੍ਹਸੇ ਮੋੜਾ ਤੋਂ ਆ।
ਚਾਨ ਚੱਕ ਚਾਨ ਚੱਕ ਤੋਂ, ਚਾਨ ਚੱਕ ਤੋਂ।
ਚੜ੍ਹਸੇ ਮੋੜਾ ਤੋਂ ਆ।
ਇਹਦੇ ਨਾਲ ਭੈਣ ਦਾ ਲੰਨਾ ਲੌੜਾ ਭਾਲਦਾ ਤੂੰ। ਚੱਜ ਦਾ
ਹਾਂ, ਕੋਈ ਚੱਜ ਦਾ ਕੰਮ ਕਰ
ਉਹ ਲਿਆ ਇਹ ਬਾਹਲੀ।
ਤੂੰ ਕਿ ਮਰਨਾ ਕਾਹਦੀ ਲਿਆ ਜਾ ਇਹਦੇ ਨਾਲ ਤੇਰੀ?
ਬਸ ਪਹਿਲਾਂ ਤੁਰੇ ਜਾਂਦਿਆਂ ਦੀ ਪੈ ਗਈ ਇੱਕ ਲਿਆ।
ਤੇਰੇ ਕਮਾਲ
ਕਾਹਦੇ ਨਾਲ ਪੈ ਗਈ ਤੁਰੇ ਜਾਂਦੇ?
ਬੰਦਾ ਕਿ ਜਾਨਵਰ ਆ ਯਾਰ, ਅਸੀਂ ਬੰਦੇ ਨਹੀਂ ਹਾਂ।
ਖਾਨੇ ਕੀ ਕੁਛ ਹੋ ਭੈਣ ਦੇ ਲੰਨਾ।
ਐਵੇਂ ਖਾਨੇ, ਆਪਦਾ ਕੰਮ ਕਰਦੇ ਆ ਕਾਰੀਗਰ।
ਮਰ ਜਾਣਗੀਆਂ ਬਣਤ ਤੋੜ ਇੱਥੇ ਭੈਣ ਦੀ ਬੁੰਡ ਦੇ ਨੂੰ, ਜਿੱਥੇ ਪੱਟੀ ਜਾਂਦੇ ਉਹੇ ਜਿਹਾ ਬਣਤ ਤੇ ਪੈਪ ਆ, ਟੂਟੀ ਵਾਲੀ ਪੈਪ ਭੰਨੋਗੇ।
ਚੂਰੇ ਨੇ ਦੱਸੀ।
ਉਹੇ ਜਾਏ।
ਉਹ ਮੈਨੂੰ ਪਤਾ ਹੀ ਨਹੀਂ।
ਬਣਤ।
ਉਹ ਫਿਰ ਇਹਦੇ ਬਾਪੂ ਨੇ ਪਾਈ ਹੂ, ਮੈਨੂੰ ਕੀ ਪਤਾ ਪੈਪ ਦਾ।
ਉਹ ਖੇਤੋਂ ਪਾ ਕੇ ਲਿਆਏ ਪੈਪ ਘਰੇ ਪਾਣੀ ਵਾਸਤੇ, ਤੈਨੂੰ ਸੁਰਤ ਹੀ ਨਹੀਂ ਹੋਏ।
ਉਹ ਮੈਂ ਤਾਂ ਭੁੱਲ ਗਿਆ।
ਮੈਂ ਕੀ ਬੋਲਾਂ।
ਦੀ ਮਜੀਠ ਸੀਗਾ ਸੀ ਕਿਉਂ ਭੈਣ ਦੇ ਲੰਨੋ ਟੂਟੀ ਦਾ ਤੁਹਾਡੇ ਬਿੱਲ ਖੜਾ, ਕਿਹੜੀ ਪੈਪ?
ਕਾਹਦਾ ਭੈਣ ਜਾਈ ਨਾ ਮੋਟਰ ਲੱਗੀ ਖੜੀ, ਕਾਹਦਾ ਬਿੱਲ ਖੜਾ ਹੈ?
ਕਿਉਂ ਪੱਦ ਕੱਢੀ?
ਸਾਲਾ ਬਿੱਲ ਦਾ। ਉਹ ਬਾਪੂ, ਐਂ ਕਰ, ਤੂੰ ਪੈ ਜਾ ਜਾ ਕੇ ਤੇ ਮੈਂ ਕੋਈ ਨਹੀਂ ਪਟਾ ਕੇ ਇਹਨਾਂ ਨੂੰ
ਉਹ ਤੈਨੂੰ
ਤੋਰ ਦੇ ਬਰਿਆ ਬਰੂ।
ਹੋ ਤੂੰ ਜਾ।
ਮਾਸੜਾ ਕੋਈ ਬਾਈ ਵਾਲਾ ਕਬੂਤਰੀ ਦੇ ਦੀ।
ਹਾਂ, ਕਿੰਨੀ ਲੈ ਜਾ, ਪਿੰਜਰਾ ਭਰਿਆ ਪਿਆ।
ਐ ਨਹੀਂ ਉਹ ਦੋਨੇ।
ਨਾ ਪੈਣਾ ਕਾਹਨੂੰ, ਦੋਨੇ ਪਿਓ ਪੁੱਤ ਇੱਥੇ ਹੀ ਬਹਿ ਜਾਓ।
ਨਾ ਤੂੰ ਜਾ ਯਾਰ ਬਾਪੂ, ਮੈਂ
ਹਾਂ, ਬਹਿ ਜਾਓ, ਬਹਿ ਜਾਓ।
ਪਟਾਲਾ ਹੁਣ ਮਰ ਜਾਣ ਬੋਝ।
ਮੈਂ ਤਾਂ ਹੀ ਤਾਂ ਕੋਲੇ ਬੈਠਾ, ਮੈਂ ਕਿਹਾ ਊਂ ਨਾ ਵਿੱਚ ਡਿੱਗ ਕੇ ਮਰ ਜਾਣ।
ਹਾਂ ਕੋਲੇ ਬੈਠਾ ਤੂੰ, ਭੈਣ ਦੀ ਫੁੱਦੀ ਬਹੁਤ ਰਾਖੀ ਹੈ ਤੇਰੀ।
ਉਹ ਨਾਲ ਹੌਲੀ ਬੋਲੋ ਯਾਰ, ਬੁੜੀਆਂ ਉਠਾਓਗੇ ਰੌਲਾ ਪਾਈ ਨਾ।
ਮਾਸੀ ਉੱਠ ਖੜੂ, ਮੈਂ ਤੈਨੂੰ ਦੱਸਾਂ, ਹੋਰ ਲੜੂਗੀ।
ਦੋਨੇ ਬੇਅਕਲ ਨੇ ਯਾਰ।
ਹਾਂ।
ਵਗ ਜਾ, ਵਗ ਜਾ, ਮੈਂ ਪਟਾ ਦੂੰ।
ਨਸ਼ਾ ਭੈਣ ਦੇ ਲੰਨ ਦੋਨੀ ਕਰਦੇ ਆ।
ਚੰਗਾ।
ਬੰਤ ਰੋਟੀ ਨੂੰ ਕਹਿੰਦਾ ਤੈਨੂੰ?
ਹਾਂ।
ਕਿਉਂ ਭੈਣ ਦੇ ਲੰਨਾ ਬੁੰਡ ਤੇ ਪੈਂਦੀਆਂ ਫਿਰਦੀਆਂ, ਕਿਉਂ ਨਹੀਂ?
ਕਾਹਦਾ ਮੈਂ ਰੋਟੀ ਖਾ ਲਈ, ਕਾਹਦੀਆਂ ਬੁੰਡ ਤੇ ਪੈਂਦੀਆਂ ਫਿਰਦੀਆਂ?
ਗਾਲਾਂ ਉਹ ਤੈਨੂੰ ਦੇਈ ਜਾਂਦਾ ਤੇਰਾ ਪਿਓ।
ਕੀ? ਉਹ ਥੋਨੂੰ ਦਿੰਦਾ ਗਾਲਾਂ?
ਤੈਨੂੰ ਦੇ ਕੇ ਗਿਆ, ਸਾਨੂੰ ਕੀ ਦੇ ਕੇ ਗਿਆ ਉਹ?
ਉਹ ਤਾਂ ਦੇ ਕੇ ਗਿਆ, ਕਹਿੰਦਾ ਕਿੱਧਰੋਂ ਬਾੜੇ ਆ ਘਰੇ।
ਬਾੜੇ ਆ ਘਰੇ।
ਹਾਂ।
ਮੈਂ ਇਹ ਵੀ ਬੰਜੀ ਲੌੜਾ ਫੜਨੀ ਨਹੀਂ ਸੀ ਤੇਰੇ ਬਾਪੂ ਨੂੰ ਨਾ।
ਤੂੰ ਕਾਹਦੇ ਨਾਲ ਬੰਜ?
ਘੱਟ ਕਰਦੇ ਆ।
ਹਿਸਾਬ ਨਾਲ ਬੋਲ ਮਾੜਾ ਮੋਟਾ।
ਬੋਲਣ ਦਾ ਪਤਾ ਨਹੀਂ ਹੈ।
ਬੋਲਣ ਦਾ ਪਤਾ ਨਹੀਂ।
ਕਮਲਾ ਵਾ।
ਹੈਂ?
ਕਮਲਾ।
ਸਾਰਾ ਟੱਬਰ ਹੀ ਕਮਲਿਆਂ ਦਾ ਹਨਾ।
ਹਾਂ, ਤੁਸੀਂ ਬਹੁਤ ਸਿਆਣੇ ਹੋ।
ਟੈਨਸ਼ਨ ਟੁਨਸ਼ਨ ਆ ਸਾਰੇ ਟੱਬਰ ਦੀ।
ਮੈਂ ਤਾਂ ਕਹਿੰਦਾ ਪਿਆ ਯਾਰ ਰਾਤ ਨੂੰ ਬਟੂਆ ਕੱਢ ਟੱਪ ਚੱਲ, ਭੈਣ ਦਾ ਤੂੰਬਾ ਆ ਜਾਵੇ।
ਪਈਏ ਫਿਰ।
ਤਾਂ ਬੁੰਡ ਕਸਾਈ ਦੇ ਤੇ ਨਹੀਂ ਫੋ ਪੈਂਦਾ।
ਚੱਲ।
30 ਫੁੱਟ ਕਦੋਂ ਗਈ ਬਈ, ਬੈਟਰੀ ਜਾਣੋਂ ਹਟੀ ਥੱਲੇ। ਮੇਰਾ ਸਹੁਰਾ 30 ਫੁੱਟ ਕਦੋਂ ਗਈ ਖੂਹੀ, 30 ਫੁੱਟ ਤੇ ਬਈ ਬੈਟਰੀ ਵੱਜਣੋਂ ਹਟ ਜੂ।
ਇਹ ਤਾਂ ਹੋਰ ਹੀ ਜਿਹੜੇ ਖੂਹੀਆਂ ਪੱਟ ਦਿੰਦੇ, ਆਪਾਂ ਕਿਹੜੀਆਂ ਖੂਹੀਆਂ ਵਾਲੇ ਬਣੇ।
ਵਿੱਚੇ ਰਹਿ ਜਾਂਗੇ। ਭੈਣ ਦੀ ਬੁੰਡ ਇਹ ਜਿਹਾ ਨਾਮ ਆ ਜਾਵੇ, ਮੈਂ ਤਾਂ ਕਹਿੰਦਾ ਪੈ ਜਾ।
ਪੈ ਜਾਂਦੇ, ਪੈ ਜਾਂਦੇ।
ਇਹ ਨਹੀਂ ਸੌਂਦਾ ਭੈਣ ਦਾ ਲੰਨ ਲੰਗੂਰ ਜੇ।
ਉਹ ਕਹ ਤੜਕੇ ਪੱਟਾਂਗੇ ਵੀ ਹੁਣ ਤਾਂ ਟਾਈਮ ਬੜਾ।
ਸਾਡਾ ਛੁੱਟੀ ਦਾ ਟਾਈਮ।
ਹਾਂ, ਹੋਰ।
ਹੈਂ?
ਕਹਿ।
ਖਿੱਚ ਦੋ, ਖਿੱਚ ਦੋ, ਕਰਾਂ ਹਿੰਮਤ ਕਰੋ।
ਕਹਿ ਫਿਰ।
ਖਿੱਚੀ ਜਾਂਦੇ ਆ ਬਾਈ। ਇਹਨੂੰ ਤੇ ਅੱਗੇ ਨਾ।
ਤੇ
ਇਹਨੂੰ ਤੂੰ ਆਏਂ ਕਹੀਂ। ਕਦੇ ਬਾਬਾ ਆਉਂਦਾ, ਕਦੇ ਪੁੱਛੀਂ ਬੜੀਆਂ ਦੰਦਾ ਚੰਦ।
ਕੰਜਰ ਤੋਂ ਗੱਲਾਂ ਬਾਹਲੀਆਂ ਕਰਦੇ ਹੋ ਯਾਰ।
ਤੂੰ ਆਖਿਆ ਤਾਂ ਸੀਗਾ ਆਉਣ
ਕੰਮ ਨਹੀਂ ਕਰਦੇ, ਗੱਲਾਂ ਬਾਹਲੀਆਂ ਕਰਦੇ ਹੋ।
ਆਉਣ ਸਾਰ ਆਖਿਆ ਸੀਗਾ ਵੀ ਮੈਨੂੰ ਚੀਜ਼ਾਂ ਦੀ ਜਾਂਦੀਆਂ। ਹਾਂ।
ਦਾਬ
ਉਹ ਕੁੜੀ ਚੋਦਿਆਂ ਨੂੰ ਕਰ ਲੈ ਲੌੜਾ ਫੜਨਾ, ਉੱਤੇ ਬੈਠਾ ਤੇ ਮੂਹਰੇ ਬੈਠਾ।
ਮਿੱਟੀ।
ਨਿਗਾਹ ਰੱਖਣੀ ਪੈਂਦੀ ਆ, ਮਾਰੀ।
ਨਿਗਾਹ ਰੱਖਣੀ ਪੈਂਦੀ ਐ।
ਲੈ ਕਰ ਛੁੱਟੀ।
ਗੱਲਾਂ ਕਰੀ ਜਾਂਦੇ ਹੋ।
ਫਿਰ ਰਿਸ਼ਤੇਦਾਰ ਛੁੱਟੀ ਨਾ ਕਰ ਦਈਏ?
ਕਾਹਦੀ ਛੁੱਟੀ ਕਰ ਦਈਏ?
ਵੀ ਤੜਕੇ ਦੇਖਾਂਗੇ, ਮੈਂ ਕਹਿੰਦਾ।
ਤੜਕੇ ਤੁੜਕੇ ਨਹੀਂ, ਇਹਨੂੰ ਪੱਟੋ ਕੁਛ ਨਾ ਕੁਛ।
ਤੜਕੇ ਪੱਟ ਦਾਂਗੇ।
ਸੱਬਲ ਬੱਚੀ ਯਾਰ, ਗੂਠਾ ਲਾ ਦੂ, ਤੂੰ ਤਾਂ ਮਰੀ ਹਨੇਰੇ ਚ ਦੀ ਨਾ, ਡੰਗਾਈ ਪਤਾ ਕਿੰਨੀ ਹੋ ਗਈ।
ਕਾਹਦੇ ਨਾਲ ਹੋ ਗਈ ਡੰਗਾਈ?
ਮਰੀ ਜਨਾ।
ਉੱਤੇ ਲਾਈਟ ਲਾ ਰੱਖੀ ਐ।
ਯੂ ਨਹੀਂ ਭਾਲਦਾ ਨੀ।
ਉਹ ਤਾਂ ਕਿ ਰਾਤ ਨੂੰ ਪੱਟਾਂਗੇ।
ਰਾਤ ਨੂੰ ਤਾਂ ਹੁਣ ਜਿੰਨੀ ਪੱਟਣੀ ਸੀ ਪੱਟਤੀ ਬਸ।
ਹਾਂ, ਖੈਰ 10-12 ਫੁੱਟ ਹੋ ਗਈ, ਬਹੁਤ ਹੈ।
ਬਸ ਤੇਰੇ ਕੋਲ ਹੀ ਆ, ਅਸੀਂ ਕਈ ਦਿਨ ਫਿਰ ਆ ਪੱਟ ਕੇ ਹੀ ਜਾਵਾਂਗੇ।
ਪੱਟ ਕੇ ਹੀ ਜਾਵਾਂਗੇ।
ਕੋਈ ਕੋਈ ਦਿਨ ਕੋਈ ਨਹੀਂ ਭਰਾਵਾ, ਮੈਨੂੰ ਤਾਂ ਪਹਿਲਾਂ ਘਰੋਂ ਗਾਲਾਂ ਦੇ ਕੇ ਗਿਆ ਬਾਪੂ, ਕਹਿੰਦਾ ਕਿੱਧਰ ਬਾੜੇ ਇਹ।
ਮੈਨੂੰ ਐਂ ਲੱਗਦਾ 25 ਫੁੱਟ ਖੂਹੀ ਕਹਿੰਦੇ ਆਪਾਂ ਤਾਂ ਖੂਹ ਚ ਨਾ ਉਤਰਿਆ ਜਾਵੇ ਪੌੜੀਆਂ ਤੇ 30 ਫੁੱਟ ਤਾਂ ਹੈ।
ਸਹੀ ਗੱਲ ਹੈ ਬਾਬਾ ਯਾਰ।
ਮੁਸ਼ਕਲ ਆ।
ਮੁਸ਼ਕਲ ਹੋ ਗਿਆ।
ਇੱਥੇ ਤਾਂ ਭੈਣ ਦੀ ਫੁੱਦੀ ਕਿਤੇ ਬੋਰ ਨਾ ਲਾ ਦਈਏ।
ਨਸ਼ੇ ਨੇ ਤਾਂ ਪਕੌੜੇ ਕਰ ਰੱਖੇ ਆ।
ਮੈਨੂੰ ਤਾਂ ਇਹ ਕੰਮ ਸੌਖਾ ਯਾਰ।
ਆਹ ਨੂੰ ਬਾਬਾ ਬਾਹਲਾ ਔਖਾ।
ਹੈਂ?
ਬਾਹਲਾ ਔਖਾ।
ਕੁੱਤਾ ਕੰਮ ਹੀ ਭੈਣ ਦੀ ਲੰਨ ਦਾ।
ਇਹ ਤਾਂ ਜਿਹੜੇ ਹੋਰ ਹੀ ਆ, ਜਿਹੜੇ ਟੱਟੀਆਂ ਪੱਟ ਦਿੰਦੇ ਆ, ਆਪਣੇ ਹਿਸਾਬ ਵਾਲੀ ਗੱਲ।
ਆਪਾਂ ਤਾਂ ਪੱਟੀ ਖੜੇ ਟੱਟੇ ਕੇ। ਮੁਸ਼ਕਲ ਆ।
ਐਂ ਕਰ ਫਿਰ, ਕਰ ਛੁੱਟੀ।
ਹੈਂ?
ਕਰ ਛੁੱਟੀ।
ਆਪੇ।
ਮੇਰਾ ਤਾਂ ਆਪ ਸਰੀਰ ਟੁੱਟਿਆ ਪਿਆ, ਤੇਰੇ ਤੇ ਸੌਣ ਨੂੰ ਜੀ ਕਰਦਾ ਵੀ ਐਂ ਸੌਂ ਜਾ।
ਨਿਬੇੜ ਕੇ ਫਿਰ। ਚੱਲ ਫਿਰ ਭਾਈ, ਅੱਜ ਤਾਂ ਰਿਸ਼ਤੇਦਾਰਾਂ ਛੁੱਟੀ ਮੰਨ।
ਕਾਹਦੀ?
ਪਾਲਾ ਕਹਿੰਦਾ ਵੀ ਸਰੀਰ ਕੰਡਮ ਹੋ ਰਿਹਾ, ਬਾਲਟੀਆਂ ਖਿੱਚੀ ਦੀਆਂ ਨੇ।
ਚਲ ਠੀਕ ਆ ਫਿਰ, ਮੈਂ ਤਾਂ ਪੈਣਾ ਤੇ ਤੜਕੇ ਆ ਜਾਓ ਚੰਗਾ।
ਹਾਂ।
ਕਿੱਧਰ ਆ ਜਾਓ ਤੜਕੇ ਯਾਰ, ਫਿਰ ਹੈ ਉਹੀ ਗੱਲ।
ਇੱਥੇ ਹੀ ਪਾਵਾਂਗੇ ਇਸ ਤਾਂ।
ਤੇਰੇ ਕੋਲ ਹੀ ਆ ਬਾਹਰ।
ਫਿਰ ਕੰਮ ਕਰੋ ਕੋਈ, ਐਡੀ ਛੇਤੀ ਪਈ ਛੁੱਟੀ ਆਏ ਨਹੀਂ ਭਰਾਵਾ ਲੋਟ ਆਉਂਦਾ। ਆਪਦੀ ਗੱਡੀ ਲੈ ਜਾਓ ਤੇ ਤੜਕੇ ਆ ਜਾਓ, ਕੋਈ ਨਹੀਂ।
ਪਾਲਿਆ।
ਹੂੰ।
ਛੱਪੜ ਤੇ ਕੱਪੜਾ।
ਆ ਸਾਡਾ ਰੱਸਾ ਕਿੱਧਰ ਗਿਆ? ਬਾਲਟੀ ਨਾਲ ਬੰਨਿਆ ਸੀ।
ਮੈਨੂੰ ਰੱਛੇ ਦਾ ਕੀ ਪਤਾ ਹੈ?
ਉਹ ਤਾਂ ਸਾਡੀ ਵੱਡੀ ਲਾਸ਼ ਆ, ਆਪਣਾ ਰੱਸਾ ਬਾਬਾ।
ਇੱਥੇ ਪਿਆ ਹੋਊ ਯਾਰ ਰੱਸਾ, ਮੈਂ ਚੱਕਿਆ ਨਹੀਂ।
ਯਾਰ ਚੱਕ ਕੇ ਲੈ ਗਏ, ਕਮਾਲ ਦੀ ਗੱਲ ਐ।
ਓਏ ਉਹ ਪਿਆ।
ਓਏ ਉਹ ਤਾਂ ਯਾਰ ਵੱਡੀ ਲਾਸ਼ ਆਪਣੀ ਰੱਸਾ ਸੀ ਯਾਰ, ਆਹ ਬਾਲਟੀ ਨਾਲ ਬੰਨਿਆ ਹੋਇਆ।
ਅੱਛਾ।
ਹਾਂ।
ਤੂੰ ਐਂ ਕਰ, ਛੱਬਲ ਤੇ ਕੱਪੜਾ ਮਾਰ ਦੇ ਤੇ ਗੱਡੀ ਲਾ ਦੇ ਅੰਦਰ।
ਹੂੰ।
ਅੱਛਾ।
ਤੇ ਮੈਂ ਬਹਿਣਾ ਪਰਾਹੁਣੇ ਕੋਲ ਗੱਲਬਾਤ ਕਰਦੇ ਆ।
ਨਾ ਨੂੰ
ਐ ਕਰਿਓ।
ਨਾਤੇ ਤਾਂ ਤੜਕੇ ਤਾਂ।
ਓ ਚੰਦ।
ਹਾਂ।
ਤੜਕੇ ਟਾਈਮ ਨਾਲ ਆ ਜਾਓ।
ਕਿੱਧਰ ਆ ਜਾਓ ਟਾਈਮ ਨਾਲ ਤੇਰੇ?
ਆਹ ਪਿੰਡ ਖੜਾ ਯਾਰ, ਵਗ ਜਾਓ ਉੱਥੇ ਕਿਤੇ।
ਪਿੰਡ ਨਹੀਂ।
ਨਾ ਭਰਾਵਾ, ਇਸ ਵੇਲੇ ਸਾਡਾ ਰਾਹ ਖਰਾਬ ਆ ਇਸ ਵੇਲੇ।
ਫਿਰ ਐਂ ਕਰ, ਪਾਣੀ ਪਿਆ ਹੋਊ ਤੱਤਾ, ਨਹਾ ਲਾ।
ਨਹਾਤੇ ਆ ਨਹਾਉਣ ਨੂੰ।
ਐ ਸਾਰੇ ਲੀੜੇ ਲਵੇੜ ਦੇ ਮਿੱਟੀ, ਐ ਨਹੀਂ ਭਰਾਵਾ ਮੈਂ ਪੈਂਦਾ, ਤੜਕੇ ਬਾਪੂ ਲੜੀ ਜਾਊ।
ਤੜਕੇ ਹੀ ਕੰਮ ਲੱਗ ਜਾਂਗੇ ਤੈਨੂੰ।
ਕੰਮ ਨਹੀਂ ਤੇ ਕੱਪੜੇ ਭਰੇ ਪਏ ਸਾਰੇ ਯਾਰ ਮਿੱਟੀ ਦੇ।
ਝਾੜ ਲੈ ਯਾਰ, ਇਹ ਤੈਨੂੰ ਚੀਜ਼ ਦਾ ਫਾਇਦਾ ਇਹਦਾ।
ਕਾਹਦਾ ਫਾਇਦਾ ਹੈ?
ਕਿੱਥੇ ਨਹਾਵਾਂਗੇ ਧੋਵਾਂਗੇ ਫਿਰ ਲੱਗਾ।
ਕਿਹਨੇ ਧੋਣੇ? ਨਾ ਮੈਂ ਆਪ ਦੇ ਆਪੇ ਧੋ ਕੀ ਧੋਵਾਂਗੇ।
ਉਹ ਤੜਕੇ ਕੰਮ ਲੱਗਾ।
ਕੋਈ ਨੀ ਖੜਾ ਰੇ ਮੁੰਡੇ ਚ ਦੇਣਾ ਇੱਥੇ ਅੰਦਰ ਲਾਉਣ ਨੂੰ।
ਯਾਰ, ਆ ਛਾਟਰ ਤੇ ਲਿਆਓ
ਸਾਲਾ ਤਰੇਲ ਦਾ।
ਓਏ ਗੱਡੀ ਹਾਂ।
ਸੰਦ ਭਿੱਜਣਗੇ ਯਾਰ।
ਸੰਦ ਭੇਜਣਗੇ।
ਸਾਡੀ ਮੇਨ ਗੱਡੀ ਆ ਇਹ।
ਸਕਾਰਪੀਓ ਲਈ ਫਿਰਦਾ ਇਹ।
ਉਹ ਨਹੀਂ ਸਾਡਾ ਹੁੰਦਾ ਹੀ।
ਲਾ ਲਾ ਅੰਦਰ ਭੈਣ ਜਾ ਲਾ, ਉੱਥੇ ਲਾ ਦੇ।
ਲਾ ਦੇ ਲਾ ਦੇ ਪਾਲਿਆ।
ਮੈਨੂੰ ਤਾਂ ਲੈ ਸੱਬਣਾ ਖਾਊ ਇਹ ਗੱਲ।
ਲਾ ਲਾ।
ਬਾਹਲਾ ਬੋਲੀ ਜਾਂਦਾ।
ਕੋਈ ਨੀ।
ਐ ਕਰੋ, ਹੋ ਮੰਜਾ ਪਿਆ, ਮੈਂ ਬਿਸਤਰਾ ਲਿਆਉਣਾ ਹੈ।
ਰਾਤ ਨਗਾ
ਰਾਤ ਨੂੰ ਬੁੰਡ ਮਾਰ ਕੇ ਚੱਲ ਇਹਦੀ।
ਓ ਚੰਦ।
ਤੇਰੇ ਕੋਲ ਹੀ ਪਵਾਂਗੇ ਰਿਸ਼ਤੇਦਾਰ ਹੁਣ।
ਇੱਥੇ ਨਹੀਂ ਭਰਾਵਾ ਮੈਂ ਪੈਣ ਦਿੰਦਾ।
ਗੱਲਾਂ ਬਾਤਾਂ ਕਰਾਂਗੇ।
ਨਾ ਨਾ, ਮੈਂ ਥੱਕਿਆ ਕਾਹਦੀ ਗੱਲ, ਉਹ ਮੰਜਾ ਪਿਆ ਤੇ ਉੱਥੇ ਪੈ ਜਾਓ ਦੋਨੇ ਜਣੇ, ਬਿਸਤਰਾ ਲਿਆ।
ਨਾ ਨਾ, ਇੱਥੇ ਬਵਾਂਗੇ ਤਾਂ।
ਬਾਹਰ ਨਹੀਂ ਨੀਂਦ ਆਉਂਦੀ ਸਾਨੂੰ ਅੰਦਰ, ਤੇਰੇ ਕੋਲੇ ਨਾ ਆ ਜਾਣਗੇ ਕੋਈ ਗੱਲ।
ਫਿਰ ਐ ਕਰੋ, ਤੁਸੀਂ ਇੱਧਰ ਪੈ ਜਾਓ, ਮੈਂ ਗਾਂਹ ਪੈ ਜਾਵਾਂ।
ਨਾ ਕੋਲੇ।
ਨਹੀਂ ਤਾਂ ਕੋਲ ਹੀ ਫਿਰ।
ਕੀ ਇਹ ਕੋਲੇ ਪਾਉਂਗੇ?
ਨਾ ਸ਼ਕੀਰੀ ਦਾ ਕੰਮ ਆ ਦੇਖ।
ਹਾਂ।
ਕੋਲੇ ਪੈ ਕੇ ਵੰਡ ਦੇਣੀ ਹੈ ਮੈਨੂੰ ਤੂੰ।
ਉਹ ਨਹੀਂ ਹੁੰਦਾ ਹੀ ਆ।
ਕੀ ਹੁੰਦਾ ਹੈ?
ਲੈ ਚੱਲ।
ਮਾੜਾ ਮੋਟਾ
ਆਇਆ ਚੰਗਾ ਭੈਣ ਜੀ ਹਾਲਾ।
ਕੋਲ ਹੀ ਪਵਾਂਗੇ ਰਿਸ਼ਤੇਦਾਰ।
ਪਾਵੇਂਗਾ ਕੋਲੇ।
ਹਾਂ, ਵਧੀਆ ਵਿਹਾਰ ਹੋ ਗਿਆ ਆਪਣਾ।
ਕਾਹਦਾ ਵਿਹਾਰ ਹੋ ਗਿਆ?
ਨਿਬੜ ਗਿਆ ਬੇ ਨਾਲ।
ਆ ਜਾ ਬਾਬਾ ਓਏ।
ਆ ਤਾਂ ਵਧੀਆ ਬਣਾ ਲਿਆ ਬੇਟੀਆ ਹੈ ਓਏ।
ਹੋਰ।
ਆਪਾਂ ਬਹਿ ਕੇ ਤਾਂ ਗਏ ਸੀ ਉਹਦੇ।
ਹਾਂ।
ਉਹਦੇ ਬਹਿ ਕੇ ਤਾਂ ਗਏ ਸੀ।
ਆਉਂ ਗੱਲ ਕਹਿਣ ਚ ਆ ਜਾਂਦੀ ਹੈ, ਬੈਠੇ ਤਾਂ ਸੀਗੇ। ਮੈਂ ਤੇ ਫੜਾਉਣਾ ਦੇਖੋ ਕੰਬਲ ਚ ਹੀ ਪਵਾਂਗੇ।
ਕੀ ਇੱਕ ਕੰਬਲ ਚ ਪਾਏਗਾ?
ਤੇਰੇ ਨਾਲ।
ਨਾ ਭਰਾਵਾ, ਬੀੜੀਆਂ ਦੀ ਮੁਸ਼ਕਲ ਲਿਪੜਿਆ, ਮੈਂ ਤਾਂ ਇੱਧਰ ਪਊਂਗਾ ਉਹਦਾ ਉਹ ਇੱਧਰ ਪੈ ਜਾਊ।
ਝਾੜ ਲਾ
ਚੱਲ ਹਜੇ ਕੀ ਝਾੜਨ ਨੂੰ।
ਝਾੜ ਲੈ।
ਭੈਣ ਦਾ ਲੰਨਾ ਜਿਵੇਂ ਟਰੈਕ ਦੇ ਮਗਰਾਟਾਂ ਦੇ ਕੱਪੜਾ ਨੇ ਮਾਰਦਾ ਚਿੱਟੜਾਂ ਤੇ ਹੱਥ।
ਖੜ ਜਾ ਖੜ ਜਾ ਖੜ ਜਾ।
ਹਾਂ ਹਾਂ, ਸਾਫ਼ ਕਰ ਦੇ ਸਮਾਨ।
ਇੱਥੇ ਕ ਭੈਣ ਜਾਈ ਨੇ ਸਾਰੇ ਗੱਦੇ ਭਰੇਗਾ ਯਾਰ।
ਗੱਦੇ ਕਾਹਦੇ ਨਾਲ ਭਰਾਂਗੇ ਯਾਰ,
ਹੋਰ ਹੁਣ
ਮਾੜਾ ਜਿਹਾ ਰੇਤਾ ਲੈ।
ਮਰੀ ਜਾਂਦਾ।
ਉਹ ਕੰਬਲ ਲਬੇੜੇਗਾ।
ਉਹ ਕੋਈ ਆਹ ਰਿਸ਼ਤੇਦਾਰਾ
ਆ ਲੈ ਬਾਬਾ, ਓਏ ਆ ਕੰਮ।
ਹਾਂ,
ਮਾਰੇ ਪਿੰਜਰੀਆਂ ਦਾ ਯਾਰ ਹੰਪ ਗਈ।
ਕਿਉਂ ਤੇਰੀ ਭੈਣ ਦੇ ਹੱਥ ਲਾਇਆ?
ਓਏ ਆਏ ਆ ਵੀ ਹੁੰਦਾ ਹੀ ਆ ਪਹਿਲਾਂ ਤੂੰ ਤਾਂ
ਹਾਂ, ਵਿਹਲਾ।
ਐਂ ਕਰ
ਮਾਰੇ ਰਿਸ਼ਤੇਦਾਰ ਐ ਲੱਤ ਜੀ ਮੋੜੀ ਪਏ।
ਓਏ ਤੂੰ ਪਰੇ ਭੈਣ ਜਾ ਹੁਣ, ਉਹ ਨਾਲ ਬੈਠਾ ਨੂੰ ਕਦੇ ਕਾ ਹਾਲਾ
ਤੇਰੇ ਤੋਂ ਬਣਾਉਣੀਆਂ।
ਇਹ ਤਾਂ ਆਪ ਥੱਕਿਆ ਵਿਚਾਰਾ, ਬਾਲਟੀਆਂ ਖਿੱਚ ਖਿੱਚ।
ਥੱਕਿਆ। ਕਿੱਥੇ ਖਿੱਚਤੀਆਂ ਬਾਲਟੀਆਂ?
ਮਾਸੀ ਕੋਲ ਨਾ ਜਾਇਆ ਮੈਂ ਕਿਹਾ।
ਜਾ ਵਗ ਜਾ, ਬੁੰਡ ਦੇ ਆ ਮਾਸੀ ਨੂੰ, ਵਗ ਜਾ। ਉਹ ਮਾਸੜ ਨਾਲ ਹੀ ਪੈ ਜੀ।
ਮੈਂ ਕਿਹਾ ਗੁੱਸਾ ਕਰੂਗੀ ਨਾ।
ਹਾਂ, ਨਾਲੇ ਮਾਸੀ ਕਹੀ ਨਾ ਢਿੱਲੀ ਆ, ਮਾਸੜ ਨਾਲ ਪੈ ਜੀ, ਆ ਵਗ ਜਾ।
ਓਏ ਉਹ ਤਾਂ ਆਹ ਮੇਰੇ ਸਾਲੇ ਧੂੜੀ ਚੜ ਗਈ। ਆਪਾਂ ਇੰਨਾ ਕਦੋਂ ਕਰਿਆ ਸੀ?
ਹੂੰ,
ਐਂ ਕਰਾਂਗੇ ਬਾਬਾ, ਇਹਨੂੰ ਕਹਿ ਦੇ।
ਹੈਂ?
ਮੈਂ ਤਾਂ ਉਹਦਾ
ਬੱਲੇ ਉਹ ਤੇਰੇ ਰਿਸ਼ਤੇਦਾਰ ਢੋਲਕੀ ਓਏ
ਕੀ ਢੋਲਕੀ
ਕੋਲੇ ਰੱਖੀ ਬੈਠਾ ਹੈ।
ਫਿਰ ਰੱਖਣੀ ਐ।
ਕੰਜਰ ਦੇ ਕਿੱਥੇ ਜ਼ਿਆਦਾ ਪਹਿਲਾਂ ਲਾਉਂਦਾ ਹੁੰਦਾ ਮੈਂ ਸੁਰ ਓਏ।
ਲੈ ਬਾਬਾ ਹੁਣ ਵੀ ਲਾ ਕੇ ਸੁਣਾ ਦੇ ਫਿਰ ਫੱਫੜ ਨੂੰ,
ਕਿਹੜੇ ਸੁਰ ਲਾਉਂਦਾ ਹੁੰਦਾ ਤੂੰ?
ਔਰ ਮੈਂ ਗਵੱਈਆ ਸੀ ਜਦ ਜੱਸ ਲਾਉਣਾ ਹੁੰਦਾ ਬਾਬਿਆਂ ਨਾਲ।
ਲਾ ਕੇ ਸੁਣਾ ਦੇ। ਇਹਨੂੰ ਕਹਿ ਪੁੱਛ ਪੁੱਛ ਦੇ ਕਿਤੇ।
ਪੁੱਛ ਦੇਵਾਂ ਕੋਈ?
ਮੈਂ ਤਾਂ ਲੋੜ ਨਹੀਂ। ਕਿਉਂ ਵਜਾਈਏ ਨਾ ਯਾਰ, ਬਾਪੂ ਫੇਰ ਉੱਠ ਕੇ ਆਜੂ।
ਲੈ ਚੱਲ ਚੱਲ,
ਕਹਿੰਦਾ ਕੌਲੇ ਕੋਲੇ ਬਾਟੀ ਪਈ ਆ, ਤੇਰਾ ਪਿਓ ਵੀ ਆ ਕੇ ਮੁੜ ਗਿਆ, ਬੁੱਢ ਤੇਰੀ ਵੀ ਰਿਸ਼ਤੇਦਾਰਾ ਪਾਟੀ ਪਈ ਆ।
ਪਾਟੀ ਪਈ ਐ।
ਕੀ ਭਕਾਈ ਮਰੀ ਨਾ ਭੈਣ ਜਾਈ ਨੇ
ਨਹੀਂ, ਇਹ ਪਹਿਲੇ ਪਹਿਲੇ ਸਕੇਲ 'ਚ ਹੁੰਦਾ, ਮਤਲਬ
ਸਕੇਲ ਚ ਗਾ ਰਹੇ ਹਾਂ
ਸਾਲਾ
ਪਹਿਲਾ,
ਪਹਿਲੇ ਸਕੇਲ।
ਸਕੇਲ ਦਾ।
ਹੁਣ ਤੀਸਰੇ ਸਕੇਲ 'ਚ ਆਊ।
ਤੂੰ ਯਾਰ ਇਹਨੂੰ ਧਰ ਦੇ, ਬਾਪੂ ਉੱਠ ਕੇ ਆਜੂ, ਐਵੇਂ ਨਾਲੇ ਮੈਨੂੰ ਗਾਲਾਂ ਦਵਾਏਗਾ।
ਉਹ ਖੜ ਜਾ ਯਾਰ।
ਹੈ ਨਹੀਂ ਓਏ,
ਨਹੀਂ ਇੱਕ ਤਾਂ ਹੋਰ, ਇੱਕ ਤਾਂ
ਹੈ ਨਹੀਂ,
ਇੱਕ ਪਟਾ ਲਾ ਹਨਾ,
ਹਾਂ, ਇੱਕ ਤਾਂ ਹੋਰ ਲੈ।
12 ਵਜੇ ਪਏ ਐ।
ਨਾਲੇ ਤੂੰ ਸਿੱਖ ਲੇਗਾ।
ਹਾਂ ਹਾਂ, ਤੂੰ ਐ ਕਰ, ਹੁਣ ਪਹਿਲੇ ਸਕੇਲ ਤੇ ਗਾਇਆ,
ਓ ਯਾਰ ਕਿਉਂ ਨਾਲੇ ਤੁਸੀਂ ਮੈਨੂੰ ਘਰੋਂ ਕਢਾਓਗੇ?
ਹਾਂ,
ਦੂਜੇ ਤੇ, ਤੀਜੇ ਤੇ, ਤੀਜੇ ਤੇ ਜਾ ਕੇ ਬੰਦ ਕਰ ਦੇ ਬਸ।
ਤੀਜੇ ਤੇ ਜਰਦਾ ਬਣਾ ਲਾ, ਜਰਦਾ ਲਾਏਗਾ ਇਸ ਤਰ੍ਹਾਂ
ਹਾਂ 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 ਹਾਂ, ਬਣਾ ਲਾ।
ਕੀ ਨਾ ਨਾ, ਮੈਨੂੰ ਤਾਂ ਲੋੜ ਨਹੀਂ, ਤੁਸੀਂ ਲਾ ਲਓ।
ਜਰਦਾ।
ਹੂੰ
ਮਾੜਾ ਜਿਹਾ ਉੱਚੀ ਉੱਚੀ ਮਾੜਾ ਜਿਹਾ।
ਹਈ ਸ਼ੁਰੂ ਹੁੰਦਾ, ਸ਼ੁਰੂ ਸ਼ੁਰੂ।
ਹਾਂ ਹਾਂ ਹਾਂ।
ਹੂੰ ਉਹ ਮਤਲਬ ਮਗਰ ਡਿੱਗੂ। ਹੂੰ, ਹਾਂ
ਪਹਿਲਾ ਸਕੇਲ ਆ। ਕਈ ਵਾਰੀ ਮੈਂ ਬੋਲਣੋਂ ਹਟ ਜਾਂਦੀ, ਕਰ ਜਗ੍ਹਾ ਤਲੀਆਂ ਮਲਦੀ। ਜਿਹੜਾ ਆਪਣਾ ਰਿਸ਼ਤੇਦਾਰ ਮਿਰਜ਼ਾ ਗਾਇਆ ਨਾ ਮਾਨਕ ਸਾਹਿਬ ਨੇ, ਉਹ ਮੈਥੋਂ ਹੀ ਸਿੱਖਿਆ ਸੀ।
ਹਾਂ ਹਾਂ, ਅੱਛਾ।
ਪਹਿਲਾਂ ਮੈਂ ਗਾਉਂਦਾ ਰਿਹਾ, ਫਿਰ ਮੈਥੋਂ ਗਾਂਹ ਦੀ ਗਾਂਹ ਹੌਲੀ ਹੌਲੀ ਹੌਲੀ।
ਹੂੰ, ਅੱਛਾ
ਹਾਂ, ਸਾਹਿਬਾਂ ਆਪਾਂ ਲਿਖੀ ਆ।
ਅੱਛਾ, ਠੀਕ ਹੈ।
ਹਾਂ।
ਉਹ ਭੈਣ ਦਾ ਲੰਨਾ ਮਰੂ ਮਲਾ ਦੌਰਾ ਪੈ ਗਿਆ ਇਹਨੂੰ।
ਓਏ ਖੜ ਜਾ, ਛੇੜਨਾ ਫੱਫੜਾ, ਤੀਜੇ ਸਕੇਲ ਚ ਹੈ।
ਸਾਲਾ ਤੀਜੇ ਸਕੇਲ ਦੌਰਾ ਪੈ ਗਿਆ ਮੈਨੂੰ ਲੱਗਦਾ।
ਤੀਜੇ ਸਕੇਲ ਚ। ਉਹ ਤੀਜੇ, ਉਹ ਕਾਂ ਨੂੰ ਦੌਰਾ ਪੈਗਾ।
ਓ ਚੰਦ,
ਉਹ ਤੀਜੇ ਸਕੇਲ ਚ ਚੱਲੀ ਜਾਂਦਾ, ਚੱਲੀ ਜਾਂਦਾ, ਚੱਲਣ ਚੱਲ।
ਓਏ ਸਾਲਾ ਤੇਰੀ ਭੈਣ ਦਾ ਫੁੱਦਾ ਆ ਰਿਹਾ, ਦੌਰਾ ਪੈ ਗਿਆ, ਖੜਾ ਕਰ ਇਹਨੂੰ।
ਸੁਰ ਆ ਰਿਹਾ, ਸੁਰ। ਉਹ ਆ ਰਿਹਾ ਸੁਰ, ਲੈ ਸੁਰ ਆ ਰਿਹਾ, ਆ ਦੇਖ ਸੁਰ ਆ ਰਿਹਾ ਯਾਰ।
ਓ ਚੰਦ,
ਓਏ ਜਾ, ਉਹ ਖੜ ਜਾ ਯਾਰ ਫੱਫੜਾ, ਤੂੰ ਪਰਵਾਹ ਨਾ ਕਰ, ਛੇੜਨਾ। ਓ ਯਾਰ,
ਉਹ ਭੈਣ ਦਾ ਲੜੇ ਮੱਲਾ ਰੰਭ ਕੇ ਮਰੂ।
ਓਏ ਨਹੀਂ ਯਾਰ, ਖੜ ਜਾ।
ਓ ਚੰਦ,
ਓਏ ਓਏ ਕੰਜਰ ਦਾ ਛੋਰੀ ਗਾਲਤਾ
ਆ ਦੇਖ, ਹਾਂ
ਹਾਂ ਤੇਰੀ ਭੈਣ ਦਾ ਫੁੱਦਾ ਸੁਰਸੀ ਮੱਲਾ ਤੂੰ ਬਿੰਦ ਝਟ
ਬਾ ਉਹ ਰਿਸ਼ਤੇਦਾਰ ਪਤਾ।
ਇਹ ਬਾਬਾ ਸੁਰ ਇਹ ਕਿੱਥੋਂ ਫੜ ਕੇ ਲਿਆ ਰਿਹਾ ਸੀ?
ਸਾਰਾ ਤੈਨੂੰ ਕੋਈ ਕੋਈ ਰਹਿ ਗਿਆ ਸੀ। ਸਾਲਾ ਗਾਉਣ ਦਾ ਬਾਅਦ ਪਊ
ਇਹ ਤਾਂ ਧੁਰੋਂ ਇਹ 15ਵੇਂ ਸਕੇਲ ਚ ਸੀ।
ਉਹ 15ਵੇਂ ਸਕੇਲ ਚ।
ਸਾਲਾ।
ਹਾਂ, ਮੈਂ ਗਾਹਾਂ ਮਾਰੇ 10 ਸਕੇਲ
ਉਹ ਬੱਲੇ। ਹਾਂ
ਮਾਰੇ ਸਾਹ ਤੈਨੂੰ ਕੋਈ ਕਿਉਂ ਨਹੀਂ, ਮੈਂ ਕਿਹਾ ਬਿੰਦ ਝੱਟਦਾ ਕਾਹਨੂੰ।
ਅਦਾਕਾਰਾਂ ਨਾਲੋਂ। ਕਾਹਨੂੰ ਸਾਹ ਤਾਂ ਸੱਚੀ ਖੜ ਗਿਆ ਜੀ ਭੈਣ ਦਾ ਯਾਰ।
ਨਸ਼ੇ ਦੀ ਘਾਟ ਨਾਲ ਆ ਮੈਨੂੰ ਤਾਂ ਹਨਾ।
ਮੈਂ ਤਾਂ ਸੀ, ਮੈਂ ਕਿਹਾ ਕੱਲੇ ਬੋਲਦੇ ਸੁਣਦੇ ਸੀ ਤੁਸੀਂ, ਅਸੀਂ ਜਿੰਦਾ ਡੁੰਦਾ ਕੁਛ ਨਹੀਂ।
ਮੈਂ ਤਾਂ ਕਿਸੇ ਸਕੇਲ ਫੜੀ ਜਾਂਦਾ।
ਲੌੜਾ ਫੜਦਾ ਸਕੇਲ।
ਫਿਰ ਪੈ ਜਾ ਚੁੱਪ ਕਰਕੇ।
ਮੁਸ਼ਕਲ ਮੈਨੂੰ ਤਾਂ ਸੀ, ਮੈਂ ਕਿਹਾ ਤੜਕੇ ਮੁਸ਼ਕਲ ਹੈ।
ਇਹਨੂੰ ਐਂ ਕਹਿ,
ਉਹ ਪੈ ਜਾ ਹੁਣ, ਕੀ ਗੱਲਾਂ ਕਰੀ ਜਾਂਦੇ ਹੋ?
ਇਹਨੂੰ ਐਂ ਕਹਿ।
ਇਹ ਐਂ ਕਹਿੰਦਾ ਕਿ ਬਾਬਾ ਸੁਰ ਲਾ
ਬੁੰਡ ਦੇਣੀ ਸੋ ਲੱਗੇ ਭੈਣ ਦਾ ਲੜਿਆ, ਪਹਿਲਾਂ ਤਾਂ ਸਾਹ ਮਸਾਂ ਮੁੜਿਆ,
ਨਾ।
ਉਹ ਤਾਂ ਸਕੇਲ।
15ਵੇਂ ਸਕੇਲ ਚੋਂ, 15ਵੇਂ ਸਕੇਲ ਚੋਂ ਮੁੜਿਆ ਜੀ।
ਮੈਨੂੰ ਐਸੀ ਰੰਭ ਕੇ ਮਰੇਗਾ। ਓਏ ਤੂੰ ਐਂ ਕਰ, ਜੇ ਇੱਥੇ ਪੈਣਾ ਪਾਓ ਨਹੀਂ ਉਹ ਬਾਹਰ ਪਿਆ ਮੰਜਾ ਤੇ ਉੱਥੇ ਬਿਸਤਰਾ ਮੈਂ ਜਾ।
ਨਾ ਨਾ, ਗੱਲਾਂ ਕਰਦੇ ਰਿਸ਼ਤੇਦਾਰ।
ਹਾਂ ਕਾਹਦੀਆਂ ਗੱਲਾਂ ਕਰਦੇ ਆ?
ਐਂ ਕਰ, ਆ ਲੈ ਕੰਬਲ ਲਓ, ਪੈ ਜਾਓ ਯਾਰ ਬਾਬਾ।
ਹਾਂ ਇੱਧਰ ਹੋ ਕੇ ਪੈ ਯਾਰ, ਇੱਥੇ ਪੈ ਜਾ।
ਇਹਨੂੰ ਐਂ ਕਹਿ, ਕਹਿੰਦੇ 8 ਵਜੇ ਤੜਕੇ ਉੱਠਾਂਗੇ, ਸਾਨੂੰ ਨਹਾਉਣ ਧੋਣ ਨੂੰ ਪਾਣੀ, ਚਾਹ ਸਰਾਣੇ। ਹਾਂ ਹਾਂ,
ਹਾਂ, ਜਿਹੜੀ ਗੱਲ ਆ ਬਿਹਾਰੀ ਜਿਹੜੀ
ਕਿਉਂ ਇੱਥੇ ਪਰੌਣੇ ਆਏ ਹੋ? ਪਾਣੀ ਧਾਣੀ ਚਾਹ ਨੂੰ।
ਤੇ ਉਹ ਤਾਂ ਫਿਰ ਬਣੂਗੀ।
ਸਕੀਰੀ ਦਾ ਕੰਮ ਆ ਯਾਰ, ਬਾਕੀ ਕਾਰੀਗਰ ਆ, ਕਾਰੀਗਰ ਆ ਚੋਟੀ ਦੇ
ਹਾਂ ਸਕੀਰੀ ਦਾ ਕੰਮ ਹੈ। ਹਾਂ ਭੈਣ ਦੇ ਲੰਨੋ ਘਰੇ ਨਹੀਂ ਸੁਨੂੰ ਬਾੜਦਾ ਜਿੱਥੇ ਮੈਂ ਇੱਥੇ ਬਾਹਰ ਰੱਖਿਆ।
ਤੜਕੇ 8 ਵਜੇ ਫਿਰ।
ਖੂਹੀ ਦੇ ਪਤਾ ਕਿੱਡੇ ਲਵੱਗੇ ਆ ਅਸੀਂ।
ਹਾਂ ਹਾਂ
ਵਾਹ ਓਏ ਤੇਰੇ ਵਾਹ
ਆ ਬਾਬਾ ਤਾਂ ਬਾਹਲਾ ਲਾਗੂ ਆ ਖੂਹੀ ਨੂੰ।
ਹਾਂ ਦੇਖ ਲੈ 2 ਘੰਟੇ 10 ਫੁੱਟ ਮਾਰੀ।
ਬਾਲਾ। ਮੈਂ ਤਾਂ ਕਾਏ ਪਿੰਡਾਂ 'ਚ ਪਟਈਆ ਮੰਨਿਆ ਹੋਇਆ ਵੀ ਪਟਈਆ ਪਟਈਆ ਹੀ ਆ।
ਹੂੰ ਹੂੰ ਭੈਣ ਚੋਦ।
ਟੱਟੀਆਂ ਪੱਟਣ ਚ ਹੀ ਮੇਲੇ ਜਿੱਤੇ ਹੋਏ ਆ।
ਹਾਂ ਬਹੁਤ ਵੱਡਾ ਕੰਮ ਆ, ਦੇਖ ਪਿਓ ਦਾਦੇ ਦਾ ਨਾਂ ਕੱਢਤਾ।
ਹਾਂ,
ਇਹ
ਭੈਣ ਦਾ ਲੌੜਾ ਜਿਹੜੀ ਸੀਗੀ ਖਾ ਗਿਆ, ਵੇਚ ਵੇਚ ਟੱਟੀਆਂ ਪੱਟਣ ਤੇ ਹੋ ਗਿਆ।
ਉਹ ਤਾਂ ਕੁਦਰਤ ਖੇਡ,
ਕਾਹਦਾ ਕੁਦਰਤ?
ਇਹ ਸ੍ਰਿਸ਼ਟੀ ਹੈ।
ਉਹ ਟਲਦੀ ਟਲਦੀ ਨਹੀਂ ਹੈ ਜਿਹੜੀ ਲਿਖਤਕਾਰ ਆ।
ਹਾਂ ਤੁਹਾਡੇ ਭੈਣ ਦੇ ਫੁੱਦੇ ਦੀ ਸ੍ਰਿਸ਼ਟੀ ਹੈ, ਜ਼ਮੀਨਾਂ ਵੇਚ ਵੇਚ ਖਾ ਗਏ ਸ੍ਰਿਸ਼ਟੀ ਹੈ।
ਜੇ ਬੰਤ ਮੈਂ ਆਪ ਦੀ ਤੇ ਆ ਜਾਂ ਵੀ ਨਸ਼ਾ ਨਸ਼ਾ ਵੀ ਫੁੱਲ ਮਤਲਬ ਇਹ ਜੀ ਟੱਟੀ ਪੱਟ ਦਿਆਂ, ਧਰਤੀ 'ਚ ਸੁਰੰਗੀ ਪਾ ਦੇਣਾ, ਸਾਰੀ ਉਮਰ 10-20 ਪੀੜ੍ਹੀਆਂ ਭਰਦੀ ਨਹੀਂ ਹੈ, ਗਾਹਾਂ ਹੀ ਤੁਰਿਆ ਜਾਂਦਾ ਸਮਾਨ ਗਾਹਾਂ ਹੀ, ਬਸ ਥੱਲੋਂ ਖਲਵਾਰੇ ਹੋ ਜਾਂਦਾ।
ਹੂੰ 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 ਹਾਂ
ਹਾਂ, ਬਸ ਐਂ ਤੁਰਿਆ ਜਾਊ, ਜਿਵੇਂ ਉੱਤੋਂ ਡੋਲਾ ਸਿੱਟਤਾ ਜਾਂ ਸਮਾਨ ਸਿੱਟਤਾ ਗਾਹੇ।
ਹੂੰ ਅੱਛਾ।
ਖਾਲੀ ਪਈ ਰੂ ਸਲੇਟ ਵਰਗੀ, ਕੋਈ ਭਰਦੀ ਭੁਰਦੀ ਨਹੀਂ ਹੈ।
ਹੂੰ।
ਉਹੀ ਜੀ ਪੱਟ ਕੇ ਜਾਵਾਂਗੇ ਫਿਰ ਆਪਾਂ।
ਉਹ ਪੱਟ ਗਏ?
ਹਾਂ।
ਹੂੰ।
ਉਹਦੀ ਤਾਂ ਫਿਰ ਪਟਈਆ ਵੱਧਾ ਵੱਧਾ।
ਕਿ ਲੇਬਰ ਵੱਧ ਆ ਉਹਦੀ? ਫਿਰ ਦੱਸ ਦਿਓ ਵੀ ਇਹਨੂੰ।
ਉਹਦੀ ਤਾਂ ਭਾਈ ਵੱਧਾ ਖਰ ਪੱਟਦਾ ਨਹੀਂ।
ਪਟਾਉਣੀ ਆ ਬਾਬਾ?
ਮੈਨੂੰ ਤਾਂ ਲੋੜ ਨਹੀਂ, ਜੇ ਪੱਟੀ ਦਿਆ ਪੱਟ ਦਿਓ, ਤੁਹਾਡੇ ਮੂਹਰੇ ਹੱਥ ਜੋੜੇ, ਤੜਕੇ ਪਿੰਡ ਜਾਓ ਭਰਾ।
ਹੈਂ?
ਨਹੀਂ, ਇਹ ਤਾਂ ਫਿਰ ਰਿਸ਼ਤੇਦਾਰ
ਮੈਂ ਰਾਜਾ, ਤੁਸੀਂ ਮੈਨੂੰ ਘਰੋਂ ਕਟਵਾਉਂਗੇ,
ਨਹੀਂ,
ਫਿਰ ਇਹ ਚੜਾਵਾ
ਤੁਸੀਂ ਤਾਂ ਨਿਕਲੇ ਫਿਰਦੇ, ਨਾਲੇ ਮੈਨੂੰ ਕਢਾਉਂਗੇ।
ਇਹ ਤੇ ਤੜਕੇ 10 ਮਿੰਟ ਇਹ ਤੇ 8 ਵਜੇ,
ਇਹਦਾ ਐ ਨਹੀਂ ਪਤਾ ਇਹ ਭਣੋਈਆ ਇੱਥੇ ਮਰ ਜੇ, ਐਵੇਂ ਬਾਤ ਪਊ।
10 ਮਿੰਟ ਆਪਾਂ ਤੜਕੇ 8 ਵਜੇ ਲਾਵਾਂਗੇ, 10 ਮਿੰਟ ਆਪਾਂ 12 ਵਜੇ ਲਾਵਾਂਗੇ।
ਰੋਟੀ ਫਿਰ।
ਹਾਂ, ਫਿਰ ਰੋਟੀ, ਫਿਰ ਚਾਹ,
ਹੂੰ
ਹਾਂ,
ਉਦੋਂ ਬਾਅਦ 10 ਮਿੰਟ ਆਪਾਂ 2 ਵਜੇ ਲਾ ਕੇ ਫਿਰ ਛੁੱਟੀ ਕਰ ਦਾਂਗੇ।
ਐਂ ਕਰੀ ਆਪਣਾ ਬੰਤ,
ਹੂੰ
ਹੂੰ।
ਤੜਕੇ ਸੁਨੇਹਾ ਠਾਈ ਵੱਡੇ ਤੜਕੇ ਟਾਈਮ ਨਾਲ ਖਿੱਚ ਗਏ ਕੰਮ, ਹੋਰ ਨਵੇੜ ਕੇ ਪਰੇ।
ਕਿਉਂ? ਅੱਛਾ। ਨਾ ਮੈਂ ਤਾਂ ਭਰਾਵਾ ਹੱਥ ਜੋੜੇ ਤੁਹਾਡੇ ਮੂਹਰੇ, ਮੈਂ ਤਾਂ ਪਟਾਉਂਦਾ ਨਹੀਂ।
ਹੂੰ
ਨਾ ਨਾ,
ਨਾ ਰਹਿ ਟਾਲਤੀ।
ਨਹੀਂ, ਪੱਟ ਕੇ
ਪੱਟਾਂਗੇ ਲੈ।
ਨਾ
ਹੁਣ ਤੂੰ
ਜਾਵਾਂਗੇ।
ਨਾ,
ਐਂ ਕਹਿ ਵੀ ਪੈਸੇ ਦਬਦਾ ਯਾਰ, ਫਿਰ
ਹਾਂ।
ਕਾਹਦੇ ਪੈਸੇ?
ਤਾਂ ਜਦੋਂ ਅੱਧੀ ਤਾਂ ਪੱਟੀ ਬੈਠੇ ਆ ਯਾਰ,
ਹੂੰ
ਕਾਹਦੀ ਪੱਟੀ ਦੀ? 2 ਫੁੱਟ ਖੂਹੀ ਪੱਟੀ ਐ।
ਤੂੰ ਰੁਪਈਏ ਦੱਬਣ ਵਾਲੀ ਗੱਲ
ਤੇ 2 ਫੁੱਟ ਦੇ ਪੈਸੇ ਦੇ ਸਾਨੂੰ।
ਆਏ 2 ਫੁੱਟ ਦੇ ਪੈਸੇ ਲੈ ਜਾਓ ਤੇ ਤੜਕੇ ਪਿੰਡ ਜਾਓ।
ਲੈ ਦੇ ਹੁਣੀ ਧਰ ਸਾਡੇ ਹੱਥ ਤੇ।
ਟਾਈਮ।
ਲੈ ਖੋਲ ਲਾ।
ਉਹ ਕੋਈ ਨੀ ਯਾਰ,
ਹਾਂ,
ਆਇਆ
ਸਕੀਰੀ ਦਾ ਕੰਮ ਆ ਯਾਰ, ਮੈਂ ਮਾਸੀ ਤੋਂ ਆਪੇ ਲੈ ਲੂ, ਮਾਸੀ ਨਾਲ
ਸਾਲਾ ਪੈਸਿਆਂ ਦਾ।
ਬਸ ਠੀਕ ਆ, ਬਸ ਠੀਕ।
ਮੇਰੀ ਇੱਕ ਗੱਲ ਆ। ਟਾਈਮ ਕਿੰਨਾ ਕੋ 9 ਦਾ ਹੋਊ ਭਲਾ?
12 ਵੱਜ ਗਏ ਸਾਲਾ 9 ਦਾ।
ਅੱਛਾ ਜੀ, ਫਿਰ ਤਾਂ ਐਂ ਸਮਝ ਬਾਹਰਲੇ ਦੇਸ਼ ਹੀ ਸ਼ਿਫਟ ਲਾਈ ਜਾਂਦੇ ਆ,
ਹੂੰ।
ਹੂੰ
ਹਾਂ ਹਾਂ ਹਾਂ, ਦੂਣਾ।
ਹਨਾ? ਮਤਲਬ ਫਿਰ ਅਸੀਂ ਦੂਣਾ ਕੰਮ ਕਰ ਗਏ।
ਹਾਂ।
ਹੁੰਦਾ ਹੀ ਆ।
ਹੂੰ।
ਕਰ ਲੈ ਤੂੰ ਸਿੱਧੀ ਪੜਿਆ।
ਮੈਂ ਤਾਂ ਕਹਿੰਦਾ ਸੌਣ ਦੇ, ਆਪਾਂ ਪੈਸੇ ਕੱਢ ਕੇ ਲੈ ਚੱਲਾਂਗੇ।
ਹਾਂ,
ਸੌਣ ਦੇ।
ਅੱਛਾ, ਦੇਖ ਲੈ ਫਿਰ।
ਹੂੰ ਹੋਣਗੇ ਪੈਸੇ ਤੇ ਇਹਦੇ ਜੇਬ 'ਚ।
ਹਾਂ,
ਓਏ ਪੈ ਜਾ, ਇਹਨਾਂ ਡਿੱਗ ਕੇ ਮਰ ਜੀ ਯਾਰ।
ਨਹੀਂ, ਅਸੀਂ ਕੋਈ ਆਪਦੀ ਰਾਏ ਬੜੀ ਰਾਏ ਬੜੀ ਕਰਦੇ ਆ।
ਇੱਧਰ ਨੂੰ ਹੋ ਫਿਰ, ਮੈਂ ਪੈਣਾ। ਕਾਹਦੀ ਕਰਨੀ ਹੈ ਰਾਏ ਬੜੀ?
ਇਹ ਮਤਲਬ ਇਹਦੇ ਜਾਕਟ ਬੰਦ ਲਾਉਣੀ, ਇਹਦੇ ਪੈਣਾ ਨਹੀਂ ਪੀੜੀ ਤੋਂ।
ਉਹ ਨਹੀਂ ਬਾਬਾ ਲੋਟ, ਉਹ ਨਹੀਂ, ਉਹ ਤਾਂ ਆਪਣਾ ਵੀ ਰਿਸ਼ਤੇਦਾਰੀ ਵਾਲਾ ਕੰਮ ਆ, ਬੇਇੱਜ਼ਤੀ ਵਾਲਾ ਕੰਮ ਆ।
ਆ ਮੈਂ ਤਾਂ ਪੈਣਾ, ਤੁਸੀਂ ਪੈ ਜਾਓ,
ਤਾਂ ਗੱਲ ਮੰਨ ਲੈ। ਹੈਂ, ਇਕੱਠੀ ਪਵਾਂਗੇ।
ਪੈ ਜਾਓ। ਕੋਠੇ ਕਿੱਧਰ ਪਾ ਕੰਬਲ ਦੇ ਦੋ ਤੈਨੂੰ ਉਧਰ ਕਾਹਦੇ।
ਇਹ ਤਾਂ ਆਹ ਤਾਂ ਮੈਂ ਕੱਲਾ ਪਊਂ ਕੰਬਲ ਤੇ ਤੇਰੇ ਨਾਲ ਪਊ ਇਹ।
ਮੈਂ ਕੋਈ ਨਹੀਂ ਕੰਬਲ ਚ ਬਾੜਦਾ।
ਇਹਦਾ ਦੇਖ ਭਰਾਵਾ,
ਦੇਖ ਮੈਂ ਕੱਲਾ ਪੈਣਾ।
ਨਾ ਨਾ,
ਹਾਂ।
ਬੰਤ ਪਾਲਾ ਪੀਦਾ ਬੀੜੀ ਬੱਤੀ, ਭਰਾਵਾ ਮੈਨੂੰ ਤਾਂ ਨਸ਼ਕਰ ਕਰਾਉਂਦੀ ਆ।
ਹੂੰ।
ਮੈਂ ਤਾਂ ਤੇਰੇ ਨਾਲ ਪਹੁੰਚ, ਦੇਖ ਆਪਾਂ ਤਾਂ ਖਾਣਾ।
ਮੈਂ ਕੋਈ ਪਾਉਂਦਾ ਨਹੀਂ। ਭੈਣ ਦੀ ਫੁੱਦੀ ਪਤਾ ਨਹੀਂ ਕਾਇ ਹੋ ਗਏ ਨਹਾਤੇ ਨੂੰ ਮੁਸ਼ਕ ਮਾਰੀ ਜਾਂਦੀ ਹੈ।
ਵਾਹ ਓਏ ਰਿਸ਼ਤੇਦਾਰਾ, ਕਿਤੇ ਬਣਿਆ ਫਿਰਦਾ ਭੋਸੜੀ ਦਾ, ਤੇਰੇ ਨਾਲੋਂ 20 ਜਨਾਨੀਆਂ ਜ਼ਿਆਦੇ ਚੋਦੀ ਬੈਠਾ।
ਹੂੰ। ਹਾਂ, ਇਹੀ ਕੰਮ ਕੱਟਿਆ, ਭੈਣ ਦੀ ਫੁੱਦੀ ਜ਼ਮੀਨ ਬਣਾ ਲਈ ਰਿਸ਼ਤੇਦਾਰ।
ਹਾਂ, ਕਿਤੇ ਤੂੰ ਬਣਿਆ ਫਿਰਦਾ, ਕਹਿੰਦੀ ਕਹਾਉਂਦੀ ਨੂੰ ਐ ਕਹਿ ਦਿੰਦਾ ਸੀ ਵੀ ਆ ਜਾ ਮਾਈ।
ਹੂੰ। ਹਾਂ, ਇਹ ਇਸੇ ਕੰਮ ਨਹੀਂ ਹੈ ਆ ਭੈਣ ਦਾ ਲੰਨਾ ਆ ਖੂਹੀਆਂ ਤੇ ਲਾਤੇ।
ਓਏ ਉਹ ਗੱਲ ਟਾਈਮ ਟਾਈਮ ਦੀ ਗੱਲ ਆ ਯਾਰ।
ਹਾਂ ਹਾਂ, ਟਾਈਮ ਟਾਈਮ ਦੀ
ਲੈ ਰਿਸ਼ਤੇਦਾਰ ਪਾਸਾ ਮਾਰ।
ਤਾਂ ਬੁੰਡ ਦੇਣੀ ਆ ਰਿਸ਼ਤੇਦਾਰ ਨੂੰ ਪਾਸਾ ਮਾਰ।